ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਤੇ ਤੁਸੀਂ ਦੇਖ ਰਹੇ ਹੋ Tehelka TV। Tehelka TV ਦੇ ਵਿਸ਼ੇਸ਼ ਪ੍ਰੋਗਰਾਮ ਇੱਕ ਮੁਲਾਕਾਤ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ Punjab Agricultural University Ludhiana, ਜਿੱਥੇ ਅੱਜ ਤੁਹਾਨੂੰ ਮਿਲਾਵਾਂਗੇ ਡਾਕਟਰ ਗੁਰਤੇਜ ਜੀ ਦੇ ਨਾਲ, ਜਿਹੜੇ ਤੁਹਾਨੂੰ ਅੱਜ ਦੱਸਣਗੇ ਅੰਜੀਰ ਕਿਸ ਤਰ੍ਹਾਂ ਬੀਜਦੇ ਆ, ਇਹ ਕਿਸ ਤਰ੍ਹਾਂ ਇਸ ਨੂੰ ਬੀਜਿਆ ਜਾਂਦਾ, ਕਿਸ ਤਰ੍ਹਾਂ ਇਹਦਾ ਨਵੀਂਕਰਨ ਕੀਤਾ ਜਾਂਦਾ ਅਤੇ ਕਿਸ ਤਰ੍ਹਾਂ ਇਹਦਾ ਮੰਡੀਕਰਨ ਕੀਤਾ ਜਾਂਦਾ ਹੈ। ਤੇ ਹੁਣ ਤੁਹਾਨੂੰ ਮਿਲਾਉਂਦੇ ਹਾਂ ਡਾਕਟਰ ਗੁਰਤੇਜ ਜੀ ਦੇ ਨਾਲ। ਡਾਕਟਰ ਸਾਹਿਬ, ਸਾਨੂੰ ਅੱਜ ਦੱਸੋ ਤੁਸੀਂ ਵੀ ਜਿਹੜਾ ਮਾਈਨਰ ਫਰੂਟ ਹੈਗਾ, ਇਹਨਾਂ ਦਾ ਕੀ ਸਕੋਪ ਹੈ ਪੰਜਾਬ ਦੇ ਵਿੱਚ ਤੇ ਇਹਨੂੰ ਆਪਾਂ ਕਿੱਦਾਂ ਕਿੱਦਾਂ ਲਾ ਸਕਦੇ ਹਾਂ ਤੇ ਇਹਦੀ ਮਾਰਕੀਟਿੰਗ ਕਿੱਦਾਂ ਕਰ ਸਕਦੇ ਹਾਂ?
ਦੇਖੋ, ਜਦੋਂ ਆਪਾਂ ਮਾਈਨਰ ਫਰੂਟ ਦੀ ਗੱਲ ਕਰਦੇ ਹਾਂ ਤਾਂ ਸਾਡੇ ਜ਼ਿਹਨ 'ਚ ਇਹੀ ਆ ਜਾਂਦਾ ਜੀ ਕਿ ਛੋਟੇ ਫਰੂਟ, ਪਰ ਇਹਨਾਂ ਦਾ ਅਸਲੀ ਜਿਹੜਾ ਮਤਲਬ ਹੈ ਉਹ ਇਹ ਹੈ ਕਿ ਛੋਟੇ ਪੱਧਰ 'ਤੇ ਉਗਾਏ ਜਾਣ ਵਾਲੇ ਫਰੂਟ, ਇਹਨਾਂ ਦੀ ਕੋਈ ਮਹੱਤਤਾ ਵੱਡੇ ਫਰੂਟਾਂ ਦੇ ਨਾਲੋਂ ਜਾਂ ਵੱਡੇ ਪੱਧਰ 'ਤੇ ਉਗਾਏ ਜਾਣ ਵਾਲੇ ਫਰੂਟ ਆ ਉਹਨਾਂ ਤੋਂ ਘੱਟ ਨਹੀਂ। ਮੈਂ ਤਾਂ ਇਹ ਕਹੂੰਗਾ ਕਿ ਇਹਨਾਂ ਦੀ ਨਿਊਟ੍ਰੀਸ਼ਨਲ ਜਿਹੜੀ ਮਹੱਤਤਾ ਹੈ ਉਹਨਾਂ ਤੋਂ ਵੀ ਵੱਧ ਹੁੰਦੀ ਹੈ ਜਾਂ ਉਹਨਾਂ ਦੇ ਬਰਾਬਰ ਕਹਿ ਲਈਏ। ਪਰ ਇਹਨਾਂ ਨੂੰ ਛੋਟੇ ਪੱਧਰ 'ਤੇ ਜਾਂ ਮਾਈਨਰ ਫਰੂਟ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਰਕਬਾ ਇਹਨਾਂ ਥੱਲੇ ਨਹੀਂ ਆਉਂਦਾ। ਇਸ ਕਰਕੇ ਅਸੀਂ ਘਰੇਲੂ ਬਗੀਚੀ ਦੇ ਵਿੱਚ ਜਾਂ ਅਸੀਂ ਹੁਣ ਇਹ ਸੁਨੇਹਾ ਦਿੰਦੇ ਹਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਸੁਨੇਹਾ ਦਿੰਦੀ ਹੈ ਕਿ ਆਓ ਆਪਾਂ ਸਾਰੇ ਰਲ ਕੇ ਜਿਹੜੇ ਛੋਟੇ ਫਰੂਟ ਹੈ ਇਹਨਾਂ ਥੱਲੇ ਵੀ ਰਕਬਾ ਵਧਾਈਏ ਤਾਂ ਕਿ ਪੰਜਾਬ ਦੀ ਜਿਹੜੀ ਨਿਊਟ੍ਰੀਸ਼ਨਲ ਸਿਕਿਉਰਿਟੀ ਹੈ, ਸਾਡੇ ਦੇਸ਼ ਦੀ ਨਿਊਟ੍ਰੀਸ਼ਨਲ ਸਿਕਿਉਰਿਟੀ ਹੈ, ਅਸੀਂ ਉਹਨੂੰ ਚਾਰ ਚੰਦ ਲਾਈਏ, ਅਸੀਂ ਉਹ ਪੂਰਾ ਕਰ ਸਕੀਏ ਜੀ।
ਸਰ, ਕਿਹੜੇ ਕਿਹੜੇ ਫਰੂਟ ਹੁੰਦੇ ਆ?
ਹਾਂ, ਦੇਖੋ ਜੀ, ਇਹਨਾਂ ਵਿੱਚ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਕਿਹੜੇ ਕਿਹੜੇ ਫਰੂਟ ਮਾਈਨਰ ਫਰੂਟ ਕਹਾਉਂਦੇ ਆ। ਜੇ ਆਪਾਂ ਮੋਟੇ ਤੌਰ 'ਤੇ ਗੱਲ ਕਰੀਏ ਤਾਂ ਚੀਕੂ ਸਾਡਾ ਇੱਕ ਅਜਿਹਾ ਫਲ ਹੈ ਜਿਹੜਾ ਅਰਧ ਪਹਾੜੀ ਇਲਾਕੇ ਦੇ ਵਿੱਚ, ਖਾਸ ਕਰਕੇ ਪਠਾਨਕੋਟ ਲਾ ਲਓ ਤੁਸੀਂ, ਉਹਦੇ ਬਾਅਦ ਗੁਰਦਾਸਪੁਰ ਦਾ ਏਰੀਆ, ਥੋੜ੍ਹਾ ਜਿਹੜਾ ਹੈਗਾ ਰੋਪੜ ਦਾ ਏਰੀਆ ਆ ਜਾਂਦਾ, ਫਿਰ ਫਤਿਹਗੜ੍ਹ ਸਾਹਿਬ ਬੈਲਟ, ਅਖੀਰ ਨੂੰ ਇਹ ਪਟਿਆਲੇ ਦੇ ਡੇਰਾਬੱਸੀ ਬਲਾਕ ਤੱਕ ਜਿਹੜਾ ਏਰੀਆ, ਇਹਦੇ ਵਿੱਚ ਅਸੀਂ ਚੀਕੂ ਨੂੰ ਬਾਖੂਬੀ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਸਾਡਾ ਦੂਜਾ ਲੋਕਾਟ ਫਰੂਟ ਆ ਜਾਂਦਾ ਅਤੇ ਤੀਜਾ ਸਾਡਾ ਖਾਸ ਫਰੂਟ ਹੈ ਜਿਹਦੇ ਆਪਾਂ ਥੱਲੇ ਖੜ੍ਹੇ ਹਾਂ, ਜਿਹਨੂੰ ਅਸੀਂ ਅੰਜੀਰ ਕਹਿ ਦਿੰਦੇ ਹਾਂ। ਇਹ ਤਿੰਨ ਚਾਰ ਫਰੂਟ ਹੈ। ਇਸ ਤੋਂ ਇਲਾਵਾ ਥੋੜ੍ਹਾ ਔਲਾ ਵੀ ਹੈਗਾ ਜਿਹੜਾ ਛੋਟੇ ਫਰੂਟਾਂ 'ਚ ਆਉਂਦਾ, ਪਪੀਤਾ ਵੀ ਛੋਟੇ ਫਰੂਟਾਂ 'ਚ ਆਉਂਦਾ। ਇਸ ਤਰ੍ਹਾਂ ਹੀ ਸੇਬ ਦੀਆਂ ਕੁਝ ਦੋ ਤਿੰਨ ਵਰਾਇਟੀਆਂ ਅਸੀਂ ਦਿੱਤੀਆਂ, ਉਹ ਵੀ ਛੋਟੇ ਫਲਾਂ 'ਚ ਆਉਂਦੀ ਹੈ। ਇਹ ਵਪਾਰਕ ਪੱਧਰ 'ਤੇ ਛੋਟੇ ਰਕਬੇ 'ਚ ਲਾਏ ਜਾਂਦੇ ਆ, ਇਸ ਕਰਕੇ ਇਹਨਾਂ ਫਲਾਂ ਦੀ ਜਿਹੜੀ ਬਹੁਤ ਜ਼ਿਆਦਾ ਮਹੱਤਤਾ ਜੀ।
ਡਾਕਟਰ ਸਾਹਿਬ, ਇਹਨੂੰ ਆਪਾਂ ਕਿਹੜੇ ਮਹੀਨੇ ਆਪਾਂ ਲਾਵਾਂਗੇ ਤੇ ਇਹਦੇ ਬੀਜ ਲਾਵਾਂਗੇ ਜਾਂ ਇਹਨਾਂ ਦੇ ਪੌਦੇ ਮਿਲਣਗੇ, ਕਿੱਦਾਂ ਯਾਨੀ ਕਿ ਲਾਵਾਂਗੇ?
ਹਾਂ, ਦੇਖੋ, ਆਪਾਂ ਹੁਣ ਗੱਲ ਕਰਦੇ ਹਾਂ ਜਿੱਥੇ ਆਪਾਂ ਖੜ੍ਹੇ ਹਾਂ, ਖਾਸ ਕਰਕੇ ਅੰਜੀਰ ਦਾ ਬੂਟਾ ਜਾਂ ਅੰਜੀਰ ਦਾ ਬਾਗ ਜਾਂ ਅੰਜੀਰ ਦਾ ਫਲ। ਅੰਜੀਰ ਦੇ ਵਿੱਚ ਅਸੀਂ ਸਭ ਤੋਂ ਪਹਿਲਾ ਕੰਮ ਜਿਹੜਾ ਕਰਨਾ ਹੁੰਦਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਲਈ ਵਪਾਰਕ ਪੱਧਰ 'ਤੇ ਕਾਸ਼ਤ ਕਰਨ ਲਈ ਢੁਕਵੀਆਂ ਜਿਹੜੀਆਂ ਕਿਸਮਾਂ ਉਹ ਦਈਏ। ਅਸੀਂ ਬਹੁਤ ਸਾਰੀਆਂ ਕਿਸਮਾਂ 'ਤੇ ਕੰਮ ਕਰਿਆ, 20-25 ਕਿਸਮਾਂ 'ਤੇ ਅਸੀਂ ਕੰਮ ਕਰਿਆ। ਅਸੀਂ ਜਿਹੜੀ ਅੰਜੀਰ ਦੀ ਕਾਸ਼ਤ ਹੈ ਉਹ ਮੁੱਢਲੇ ਤੌਰ 'ਤੇ ਦੋ ਵੈਰਾਈਟੀਆਂ ਦੀ ਕੀਤੀ ਹੈ। ਇੱਕ ਤਾਂ ਅਸੀਂ ਖੜ੍ਹੇ ਹਾਂ ਜਿਹਨੂੰ ਅਸੀਂ ਬਰਾਊਨ ਟਰਕੀ ਕਹਿ ਦਿੰਦੇ ਹਾਂ। ਇਹਦੇ ਜਿਹੜੇ ਫਲ ਹੁੰਦੇ ਆ ਉਹ ਭੂਰੇ ਰੰਗ ਦੇ ਹੁੰਦੇ ਆ ਅਤੇ ਤੁਸੀਂ ਦੇਖ ਸਕਦੇ ਆ ਕਿ ਹਜੇ ਤਾਂ ਹਰੇ ਆ, ਸਮਝ ਲਓ ਕਿ ਇਹ ਜੂਨ ਦੇ ਪਹਿਲੇ ਹਫ਼ਤੇ ਤੱਕ ਜਾਂ ਮਈ ਅਖੀਰ ਤੱਕ ਅਤੇ ਇਹ ਫਰੂਟ ਸਾਡਾ ਤਿਆਰ ਹੋ ਜਾਂਦਾ। ਅਤੇ ਇਹਦਾ ਝਾੜ ਆ ਜਿਹੜਾ ਲਗਭਗ ਇੱਕ ਬੂਟੇ ਦਾ ਜਦੋਂ 8-10 ਸਾਲ ਦਾ ਬੂਟਾ ਹੁੰਦਾ ਤਾਂ 50 ਤੋਂ 52 ਕਿਲੋ ਤੱਕ ਪ੍ਰਤੀ ਬੂਟਾ ਹੋ ਜਾਂਦਾ। ਅਤੇ ਜੇ ਆਪਾਂ ਫਾਸਲੇ ਦੀ ਗੱਲ ਕਰੀਏ ਤਾਂ 10 ਬਾਏ ਸੌਰੀ 6 ਬਾਏ 6 ਮੀਟਰ 'ਤੇ, 20 ਫੁੱਟ ਬਾਏ 20 ਫੁੱਟ 'ਤੇ 110 ਕੁ ਬੂਟੇ ਅਸੀਂ ਜਿਹੜੇ ਹੈਗੇ ਆ ਇੱਕ ਏਕੜ 'ਚ ਲਗਾ ਦਿੰਦੇ ਹਾਂ। ਇਹ ਬਰਾਊਨ ਟਰਕੀ ਵੈਰਾਈਟੀ ਹੈ। ਦੂਜੀ ਸਾਡੀ ਲੋੜ ਸੀ ਕਿ ਅਸੀਂ ਘਰੇਲੂ ਪੱਧਰ 'ਤੇ ਜਦੋਂ ਬਗੀਚੀ ਵਿੱਚ ਲਾਉਣੀ ਹੈ ਅਤੇ ਵੱਡੀ ਵੈਰਾਈਟੀ ਹੋ ਜਾਂਦੀ ਹੈ ਬਹੁਤ, ਇਹਦਾ ਆਕਾਰ ਬਹੁਤ ਵੱਡਾ ਹੋ ਜਾਂਦਾ। ਅਸੀਂ ਦੂਜੀ ਵੈਰਾਈਟੀ ਲੈ ਕੇ ਆਏ ਬਲੈਕ ਫਿਗ ਆਈ। ਇਹ ਅਮਰੀਕਾ ਤੋਂ ਅਸੀਂ ਲਿਆਂਦੀ, ਇਹਨੂੰ ਟੈਸਟ ਕਰਕੇ ਦੇਖਿਆ ਕਿ ਜਿਹੜੀ ਬਲੈਕ ਫਿਗ ਆਈ ਹੈ ਉਹ ਬਹੁਤ ਛੋਟੀ ਵੈਰਾਈਟੀ ਹੈ, ਡਵਾਰਫ ਵੈਰਾਈਟੀ ਜਿਹਨੂੰ ਕਹਿੰਦੇ ਆ। ਇਹ ਘਰੇਲੂ ਪੱਧਰ 'ਤੇ ਲਾਉਣ ਲਈ ਹੈ, ਨਿਊਟ੍ਰੀਸ਼ਨ ਗਾਰਡਨ 'ਚ ਲਾਉਣ ਲਈ ਬਹੁਤ ਢੁਕਵੀਂ ਹੈ। ਇਹਦੀ ਖਾਸ ਗੱਲ ਹੈ ਕਿ ਥੋੜ੍ਹੀ ਜਿਹੀ 15 ਦਿਨ ਇਹ ਤੋਂ ਜਿਹੜੀ ਲੇਟ ਆ ਜਾਂਦੀ ਹੈ, ਉਹ ਜੂਨ ਅਖੀਰ ਦੇ ਵਿੱਚ ਪੱਕਦੀ ਹੈ, ਜੁਲਾਈ ਦੇ ਪਹਿਲੇ ਹਫ਼ਤੇ ਦੀ। ਪਰ ਉਹਦੀ ਖਾਸ ਗੱਲ ਇਹ ਹੈ ਕਿ ਉਹ ਇੰਨੀ ਛੋਟੀ ਰਹਿੰਦੀ ਹੈ ਕਿ 10 ਬਾਏ 10 ਫੁੱਟ ਦੇ ਵੀ ਜਿਹਨੂੰ ਆਪਾਂ ਲਗਾ ਦਈਏ ਤਾਂ 440 ਬੂਟੇ ਇੱਕ ਏਕੜ 'ਚ ਲੱਗ ਜਾਂਦੇ ਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਜੇ ਸੰਘਣੀ ਪ੍ਰਣਾਲੀ ਨਾਲ ਲਾਉਣੀ ਹੈ ਤਾਂ ਅਸੀਂ ਬਲੈਕ ਫਿਗ ਆਈ ਲਾਈਏ। ਜੇ ਅਸੀਂ 10 ਬਾਏ 6 ਬਾਏ 6 ਮੀਟਰ 'ਤੇ ਲਾਉਣੀ ਹੈ, 20 ਬਾਏ ਫੁੱਟ ਬਾਏ 20 ਫੁੱਟ ਲਾਉਣੀ ਹੈ, ਤਾਂ ਅਸੀਂ ਬਰਾਊਨ ਟਰਕੀ ਜਿਹੜੀ ਵੱਡੀ ਵੈਰਾਈਟੀ ਹੈ ਸਾਡੀ, ਉਹ ਆਪਾਂ ਵਪਾਰਕ ਪੱਧਰ 'ਤੇ ਕਾਸ਼ਤ ਲਈ ਲਗਾ ਸਕਦੇ ਹਾਂ।
ਡਾਕਟਰ ਸਾਹਿਬ, ਵਪਾਰਕ ਪੱਧਰ 'ਤੇ ਦਾ ਮਤਲਬ ਤੁਸੀਂ 20 ਬਾਈ 20 ਵਾਲੀ ਵੈਰਾਈਟੀ ਕਹਿ ਰਹੇ ਹੋ?
ਹਾਂ, ਜੇ ਮੈਂ ਗੱਲ ਕਰਾਂ ਤਾਂ ਵਪਾਰਕ ਪੱਧਰ 'ਤੇ ਮੈਂ ਸਮਝਦਾ ਬਰਾਊਨ ਟਰਕੀ ਸਾਡੀ ਬਹੁਤ ਵੱਡੀ ਵੈਰਾਈਟੀ ਹੈ, ਮਤਲਬ ਬਹੁਤ ਵੱਡਾ ਆਕਾਰ ਹੋ ਜਾਂਦਾ, ਝਾੜ ਵੀ ਇਹਦਾ 50-60 ਕਿਲੋ ਹੋ ਜਾਂਦਾ। ਇਸ ਕਰਕੇ ਜੇ ਵਪਾਰਕ ਪੱਧਰ 'ਤੇ ਲਾਉਣੀ ਹੈ, ਮੈਂ ਸਮਝਦਾ ਕਿ ਅਸੀਂ ਬਰਾਊਨ ਟਰਕੀ ਨੂੰ ਹੀ ਲਗਾਈਏ। ਪਰ ਜੇ ਬਲੈਕ ਫਿਗ ਆਈ ਅਸੀਂ ਘਰ ਦੀ ਚਾਰ ਦੀਵਾਰੀ 'ਚ ਲਾਉਣੀ ਹੈ ਜਾਂ ਨਿਊਟ੍ਰੀਸ਼ਨ ਗਾਰਡਨ 'ਚ ਲਾਉਣੀ ਹੈ, ਅਸੀਂ ਛੋਟੇ ਬੂਟੇ ਰੱਖਣਾ ਚਾਹੁੰਦੇ ਹਾਂ, ਤਾਂ ਬਲੈਕ ਫਿਗ ਜਿਹੜੀ ਆਈ ਹੈ ਉਹ ਆਪਾਂ ਲਗਾ ਸਕਦੇ ਹਾਂ ਜੀ।
ਡਾਕਟਰ ਸਾਹਿਬ, ਇਹ ਤੋੜ ਕੇ ਸਿੱਧਾ ਹੀ ਮਾਰਕੀਟ 'ਚ ਆਪਾਂ ਇਹਨੂੰ ਸੇਲ ਕਰ ਸਕਦੇ ਹਾਂ ਜਾਂ ਇਹਨੂੰ ਕੋਈ ਪ੍ਰੋਸੀਜਰ ਹੁੰਦਾ ਹੈ?
ਹਾਂ, ਦੇਖੋ, ਜੇ ਆਪਾਂ ਗੱਲ ਕਰਦੇ ਹਾਂ, ਇਹ ਇੱਕਦਮ ਜਦੋਂ ਆਉਂਦੀ ਹੈ ਤਾਂ ਇਹਦੀ ਜਿਹੜੀ ਰਹਿਣ ਸ਼ਕਤੀ ਹੈ ਬਹੁਤ ਥੋੜ੍ਹੀ ਹੁੰਦੀ ਹੈ ਅੰਜੀਰ ਦੀ। ਇਹ ਜਿਵੇਂ ਆਪਾਂ ਗੱਲ ਕਰੀਏ ਕਿ 15 ਕੁ ਜਾਂ ਪਹਿਲੇ ਹਫ਼ਤੇ ਜੂਨ ਦੇ ਤਿਆਰ ਹੋ ਗਈ, ਤਾਂ ਇਹਨੂੰ ਆਪਾਂ ਇੱਕਦਮ ਤੋੜ ਕੇ ਇਹਨੂੰ ਸਾਨੂੰ ਮੰਡੀ ਦੇ ਵਿੱਚ ਪਹੁੰਚਾਉਣਾ ਪੈਂਦਾ, ਕਿਉਂਕਿ ਜੇ ਇਹਨੂੰ ਅਸੀਂ ਇੱਕ ਜਾਂ ਦੋ ਦਿਨ ਰੱਖ ਲਈਏ ਤਾਂ ਇਹ ਖਰਾਬ ਹੋ ਜਾਂਦੀ ਹੈ। ਇਸ ਕਰਕੇ ਜਦੋਂ ਵੀ ਜੇ ਮੰਨ ਲਓ ਸੁਬਾਹ ਤੋੜੀ ਹੈ ਤਾਂ ਆਪਾਂ ਨੂੰ ਤੁਰੰਤ ਉਹ ਸੁਬਾਹ ਸੁਬਾਹ ਤੋੜ ਕੇ ਸਾਨੂੰ ਮੰਡੀ 'ਚ ਪਹੁੰਚਾਉਣਾ ਪੈਂਦਾ। ਆਪਾਂ ਇਹ ਨਹੀਂ ਕਰ ਸਕਦੇ ਕਿ ਅੱਜ ਆਪਾਂ ਤੋੜ ਲਈ ਅਤੇ ਆਪਾਂ 2 ਦਿਨ ਬਾਅਦ ਜਾਂ ਇੱਕ ਦਿਨ ਬਾਅਦ ਆਪਾਂ ਇਹਨੂੰ ਮੰਡੀ ਦੇ ਵਿੱਚ ਪਹੁੰਚਾਈਏ। ਮੈਂ ਇੱਕ ਇੱਥੇ ਦੱਸਣਾ ਚਾਹੁੰਦਾ ਕਿ ਅੰਜੀਰ ਭਾਵੇਂ ਬਹੁਤ ਛੇਤੀ ਖਰਾਬ ਹੋ ਜਾਂਦਾ ਹੈ, ਪਰ ਇਹਦੀ ਜਦੋਂ ਗੁਣਵੱਤਾ ਹੈ ਜਿਹੜੀ ਬਹੁਤ ਜ਼ਿਆਦਾ, ਕਿਉਂਕਿ ਇਹਦੇ ਵਿੱਚ ਲੋਹਾ ਬਹੁਤ ਹੁੰਦਾ, ਇਹਦੇ ਵਿੱਚ ਫਾਈਬਰ ਬਹੁਤ ਹੁੰਦਾ, ਮਿਠਾਸ ਵੀ ਬਹੁਤ ਹੁੰਦੀ ਹੈ, ਕੈਲਸ਼ੀਅਮ ਵੀ ਬਹੁਤ ਹੁੰਦਾ। ਇਸ ਕਰਕੇ ਜਦੋਂ ਮੰਡੀ ਦੇ ਵਿੱਚ ਜਾਂਦੀ ਹੈ ਤਾਂ ਲਗਭਗ ਮੈਂ ਸਮਝਦਾ ਵੀ 150 ਤੋਂ ਲੈ ਕੇ 200 ਤੱਕ ਜਿਹੜਾ ਹੈਗਾ ਅੰਜੀਰ ਹੈ ਜਿਹੜੀ ਉਹ ਸਾਡੀ ਫਰੈਸ਼ ਹੀ ਵਿਕ ਜਾਂਦੀ ਹੈ। ਇਸ ਤੋਂ ਇਲਾਵਾ ਅਸੀਂ ਪ੍ਰੋਸੈਸਿੰਗ ਦੇ ਲਈ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇਹਨੂੰ ਪ੍ਰੋਸੈਸਿੰਗ ਦੇ ਢੰਗ ਤੌਰ ਤਰੀਕੇ ਨਾਲ ਵੀ ਅਸੀਂ ਤਿਆਰ ਕਰਕੇ ਇਹਨੂੰ ਅਸੀਂ ਮੰਡੀ ਦੇ ਵਿੱਚ ਜਾਂ ਮਾਰਕੀਟਿੰਗ ਦੇ ਵਿੱਚ ਲਿਜਾ ਸਕਦੇ ਹਾਂ ਜੀ।